ਹੁਣ ਹਾਲੇ ਪੰਜਾਬ, ਉਹਦੇ ਤੇ ਮੈਂ ਤੁਹਾਡੀ ਨਜ਼ਰ ਦੌੜਾਵਾਂਗਾ ਤੇ ਤੁਸੀਂ ਆਪਦੀ ਜਦੋਂ ਨਜ਼ਰ ਦੌੜਾਓਗੇ ਤੇ ਜ਼ਿਹਨ ਨੂੰ ਬਿਲਕੁਲ ਖੁੱਲ੍ਹਾ ਰੱਖਣਾ, ਸੋਚਣਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਮੈਂ ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਾਂਗਾ ਜੋ ਕਿ ਵੱਖ-ਵੱਖ ਰਿਸਰਚ, ਵੱਖ-ਵੱਖ ਰਿਪੋਰਟਾਂ, ਅਧਿਐਨ ਦੇ ਜ਼ਰੀਏ ਸਾਡੇ ਸਾਹਮਣੇ ਆਈਆਂ ਨੇ। ਮੈਂ ਅੱਜ ਸਪੈਸ਼ਲ ਨੋਟ ਕੀਤਾ, ਭਾਸਕਰ 'ਚ ਛਪੀਆਂ ਸਨ, ਤਾਂ ਮੈਂ ਉਹਨਾਂ ਨੂੰ ਤੁਹਾਡੇ ਵਾਸਤੇ ਨੋਟ ਕਰਕੇ ਕਿ ਸਾਡੇ ਦਰਸ਼ਕ, ਮੇਰੇ ਦਰਸ਼ਕ ਹਮੇਸ਼ਾ ਇਸ ਗੱਲ ਵਾਸਤੇ ਵਧਾਈ ਦੇ ਪਾਤਰ ਰਹਿੰਦੇ ਨੇ ਕਿ ਉਹ ਇਕਨੋਮੀ ਦੀ ਗੱਲ ਸੁਣਨਾ ਚਾਹੁੰਦੇ ਨੇ, ਇਕਨੋਮੀ ਦੀ ਗੱਲ ਕਰਨਾ ਚਾਹੁੰਦੇ ਨੇ, ਜਿਹੜੀ ਕਿ ਅੱਜ ਕੱਲ੍ਹ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਰਾਜਨੀਤਿਕ ਮਾਨਚਿੱਤਰ ਤੋਂ ਜੇ ਦੇਖੀਏ ਤਾਂ ਬੜੀ ਘੱਟ ਦਿਖਾਈ ਦਿੰਦੀ ਹੈ। ਖੈਰ, ਸਭ ਤੋਂ ਪਹਿਲਾਂ ਕਿ ਭਾਸਕਰ ਰਿਸਰਚ ਕੀ ਕਹਿੰਦੀ ਹੈ, ਤਰੱਕੀ ਤਰੱਕੀ ਨੂੰ ਲਈਏ ਕਿ ਬਈ ਤੇਲੰਗਾਨਾ ਸਭ ਤੋਂ ਅਮੀਰ ਸਟੇਟ ਹੈ ਤੇ ਬਿਹਾਰ ਸਭ ਤੋਂ ਗਰੀਬ, ਜਿੱਥੇ ਚੋਣ ਹੋ ਕੇ ਹਟੀ ਹੈ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਪੰਜਾਬ ਇਸ ਮਾਮਲੇ 'ਚ ਥੋੜਾ ਪਿੱਛੇ ਨੂੰ ਜਾ ਰਿਹਾ ਹੈ, ਇਹਨਾਂ ਨੇ ਅੰਕੜੇ ਦਿੱਤੇ ਆ। ਹੁਣ ਅੰਕੜਿਆਂ ਤੇ ਆ ਜਾਓ। ਅਠਾਰਾਂ ਵੱਡੇ ਸਟੇਟਾਂ 'ਚੋਂ ਪ੍ਰਤੀ ਵਿਅਕਤੀ ਘਰੇਲੂ ਉਤਪਾਦ ਦੀ ਜੇ ਆਪਾਂ ਗੱਲ ਕਰੀਏ, ਘਰੇਲੂ ਉਤਪਾਦ ਕੀ ਹੈ ਪਹਿਲਾਂ ਇਹਨੂੰ ਸਮਝ ਲਓ ਸਰਲ ਢੰਗ ਦੇ ਨਾਲ। ਆਪਣੇ ਘਰ ਪੰਜ ਜੀ ਹੈ, ਪੰਜੇ ਹੀ ਕਮਾ ਰਹੇ ਨੇ ਤੇ ਕਮਾਈ ਹੈਗੀ ਆ ਪੰਜ ਸੌ ਪਰ ਡੇ। ਤਾਂ ਫਿਰ ਘਰੇਲੂ ਪੱਧਰ ਤੇ ਆਪਾਂ ਇਹ ਇੱਕ ਪੈਮਾਨਾ ਸੈੱਟ ਕਰਕੇ ਦੇਖੀਏ ਤਾਂ ਪ੍ਰਤੀ ਵਿਅਕਤੀ ਔਸਤਨ ਔਸਤਨ ਕਮਾਈ ਕਿੰਨੀ ਹੋ ਗਈ, ਉਤਪਾਦ ਕਿੰਨਾ ਹੋ ਗਿਆ? ਸੌ। ਪੰਜ ਜੀ ਆ ਇੱਕ ਘਰ 'ਚ, ਪੰਜ ਸੌ ਡੇਲੀ ਦੀ ਕਮਾਈ ਆ, ਤਾਂ ਪੰਜ ਜੀਆਂ ਨੂੰ ਜੇ ਸੌ ਦੇ ਹਿਸਾਬ ਨਾਲ ਵੰਡੀਏ, ਅਨੁਪਾਤ ਕੀ ਆ ਗਿਆ? ਇੱਕ ਸੌ। ਤਾਂ ਕਿੰਨੀ ਬਣ ਗਈ? ਆਪਾਂ ਇੱਕ ਬੰਦੇ ਦੀ ਕਮਾਈ ਗੱਲ ਕਰ ਲਈਏ ਜਾਂ ਜੋ ਕੁੱਲ ਪੈਦਾ ਕਰ ਰਿਹਾ ਹੈ, ਇੱਕ ਘਰ ਪੈਦਾ ਕਰ ਰਿਹਾ ਤੇ ਪੰਜ ਜੀ ਹੈ, ਪੰਜ ਸੌ ਦਾ ਉਹਨਾਂ ਦਾ ਮਤਲਬ ਪੈਦਾਵਾਰ ਵੈਲਿਊ ਆ, ਤਾਂ ਫਿਰ ਉਹਦਾ ਜੇ ਆਪਾਂ ਟੋਟਲ ਲਾਵਾਂਗੇ ਤਾਂ ਪ੍ਰਤੀ ਵਿਅਕਤੀ ਉਤਪਾਦ ਕਿੰਨਾ ਹੋ ਗਿਆ? ਸੌ। ਬਸ ਇਸ ਨੂੰ ਇੱਦਾਂ ਸਮਝ ਲਓ।
ਤਾਂ ਉਤਪਾਦਨ ਹੈ ਜਿਹੜਾ, ਮਤਲਬ ਕਿ ਪੈਦਾਵਾਰ ਹੈ ਜਿਹੜੀ ਟੋਟਲ ਸੂਬੇ ਦੀ, ਤਾਂ ਉਹਦੇ ਵਿੱਚ ਤੇਲੰਗਾਨਾ ਟੌਪਰ ਹੈ। ਪ੍ਰਤੀ ਵਿਅਕਤੀ ਉਤਪਾਦ ਹੈ ਇੱਥੇ ਤਿੰਨ ਪੁਆਇੰਟ ਸਤਾਸੀ ਲੱਖ, ਯਾਨੀ ਆਲਮੋਸਟ ਚਾਰ ਲੱਖ, ਤਿੰਨ ਲੱਖ ਸਤਾਸੀ ਹਜ਼ਾਰ। ਕਰਨਾਟਕ ਚ ਹੋ ਗਿਆ ਤਿੰਨ ਲੱਖ ਅੱਸੀ ਹਜ਼ਾਰ, ਤਾਮਿਲਨਾਡੂ ਚ ਤਿੰਨ ਲੱਖ ਇਕਾਹਠ ਹਜ਼ਾਰ, ਹਰਿਆਣਾ ਤਿੰਨ ਲੱਖ ਤਰਵੰਜਾ ਹਜ਼ਾਰ। ਤੇ ਸਰ ਅਸੀਂ ਅਸੀਂ ਕਿੱਥੇ ਖੜੇ ਹਾਂ? ਦੋ ਲੱਖ ਇੱਕੀ ਹਜ਼ਾਰ ਤੇ ਸਰ। ਤਾਂ ਸਾਨੂੰ ਮਤਲਬ ਇਸ ਮਾਮਲੇ ਦੇ ਵਿੱਚ ਪਛੜਦਾ ਦਿਖਾਇਆ ਗਿਆ ਰਿਸਰਚ ਦੇ ਵਿੱਚ ਕਿ ਅਸੀਂ ਉਹ ਸੂਬੇ ਹਾਂ, ਬਿਹਾਰ ਥੋੜਾ ਗਰੋ ਕਰ ਰਿਹਾ ਹੈ, ਬੇਸ਼ੱਕ ਉਹ ਸਭ ਤੋਂ ਗਰੀਬ ਹੈ, ਉਹ ਗਰੋ ਕਰ ਰਿਹਾ ਹੈ, ਜਦ ਕਿ ਉਹ ਗਰੋ ਅਸੀਂ ਲੋ, ਅਸੀਂ ਥੱਲੇ ਨੂੰ ਜਾ ਰਹੇ ਸਾਂ। ਇਹ ਦੇਖਣਾ ਪਏਗਾ ਕਿ ਅਸੀਂ ਖੇਤੀ ਸੈਕਟਰ ਦੇ ਸਹਾਰੇ ਕਿੰਨਾ ਕੁ ਲੰਮਾ ਰਿੜ ਸਕਦੇ ਹਾਂ, ਤੁਰ ਸਕਦੇ ਹਾਂ। ਦੂਜੀ ਗੱਲ, ਇੱਕ ਹੋਰ ਅੰਕੜਾ ਜਿਹੜਾ ਮੈਂ ਤੁਹਾਨੂੰ ਦੱਸਾਂਗਾ, ਉਹਦੇ ਵਿੱਚ ਵੀ ਇਹ ਹੈ ਕਿ ਜੋ ਟੂਰਿਜ਼ਮ ਪੰਜਾਬ ਦੇ ਵਿੱਚ ਬਹੁਤ ਆਉਂਦਾ ਸੀਗਾ, ਹਰਿਆਣੇ 'ਚ ਵੀ ਆਉਂਦਾ ਸੀਗਾ, ਦੋਨਾਂ ਹੀ ਸਟੇਟਾਂ 'ਚ ਘਟ ਗਿਆ ਤੇ ਯੂਪੀ ਪਹਿਲੀ ਪਸੰਦ ਬਣ ਗਿਆ। ਰਾਮ ਮੰਦਰ ਦੇ ਮਾਮਲੇ 'ਚ ਮੈਂ ਉਦੋਂ ਵੀ ਕਿਹਾ ਸੀਗਾ ਕਿ ਧਾਰਮਿਕ ਟੂਰਿਜ਼ਮ ਸ਼ਿਫਟ ਹੋਏਗਾ ਥੋੜਾ ਯੂਪੀ ਵੱਲ, ਤੇ ਇਹੀ ਕਾਰਨ ਆ ਕਿ ਜੇ ਤੁਸੀਂ ਦੇਖੋਗੇ ਤਾਂ ਇਹਦੇ ਵਿੱਚ ਝਾਰਖੰਡ ਇਕਵੰਜਾ ਪਰਸੈਂਟ ਦੀ ਉਹਦੇ 'ਚ ਇੰਕਰੀਜ਼ਮੈਂਟ ਆ, ਰਾਜਸਥਾਨ ਦੀ ਅਠਾਈ ਹੈ, ਛੱਤੀਸਗੜ੍ਹ ਇੱਕੀ, ਮੱਧ ਪ੍ਰਦੇਸ਼ ਉੱਨੀ, ਮਹਾਰਾਸ਼ਟਰ ਸਤਾਈ ਸਤਾਰਾਂ ਪੁਆਇੰਟ ਪੈਂਤੀ, ਜਦ ਕਿ ਪੰਜਾਬ ਮਾਈਨਸ ਬਾਈ ਪੁਆਇੰਟ ਉਨੱਤੀ, ਬਿਹਾਰ ਮਾਈਨਸ ਉੱਨੀ ਪੁਆਇੰਟ ਸਤੱਤਰ, ਹਰਿਆਣਾ ਮਾਈਨਸ ਪੰਜ ਪੁਆਇੰਟ ਸਤਾਨਵੇਂ। ਮਤਲਬ ਇਹਦੇ ਵਿੱਚ ਸਾਫ਼ ਆ ਕਿ ਜੋ ਸਾਲਾਨਾ ਟੂਰਿਜ਼ਮ ਦਰ ਹੈ ਕੁਝ ਸੂਬਿਆਂ ਦੀ ਬਹੁਤ ਜ਼ਿਆਦਾ ਵਧੀ ਹੈ, ਬਹੁਤ ਜ਼ਿਆਦਾ ਵਧੀ ਹੈ। ਤੇ ਇਹ ਜੇ ਤੁਸੀਂ ਦੇਖੋਗੇ ਟੂਰਿਜ਼ਮ ਦੀ ਗਿਣਤੀ ਜਾਂ ਟੂਰਿਸਟ ਦੀ ਗਿਣਤੀ ਯੂਪੀ ਦੇ ਲਿਹਾਜ਼ ਦੇ ਨਾਲ ਕਿ ਚੌਂਹਠ ਪੁਆਇੰਟ ਅਠਾਹਠ ਕਰੋੜ ਰਹੀ ਹੈ। ਤੁਸੀਂ ਅੰਦਾਜ਼ਾ ਲਾ ਲਓ, ਲਗਭਗ ਪੈਂਹਠ ਕਰੋੜ ਟੂਰਿਸਟ ਨੇ ਵਿਜ਼ਿਟ ਕੀਤਾ ਹੈ, ਤੇ ਜਿਹੜੀ ਉਹ ਤੋਂ ਪਿਛਲੇ ਸਾਲ ਇਹ ਗਿਣਤੀ ਸੀ ਉਹ ਮਹਿਜ ਸੀ ਸੰਤਾਲੀ ਪੁਆਇੰਟ ਪਚਾਸੀ ਕਰੋੜ ਦੀ। ਯਾਨੀ ਉਹਨਾਂ ਦੀ ਜੇ ਤੁਸੀਂ ਇਹ ਦਰ ਦੇਖੋਗੇ ਤਾਂ ਬਹੁਤ ਵੱਡੀ ਦਰ ਹੈ, ਪੈਂਤੀ ਪੁਆਇੰਟ ਸਤਾਰਾਂ ਦੀ ਵਾਧਾ ਦਰ ਹੈ, ਮਤਲਬ ਲਗਭਗ ਕਹਿ ਲਓ ਕਿ ਸਵਾ ਪੈਂਤੀ ਪਰਸੈਂਟ। ਪਰ ਗਿਣਤੀ ਦੇ ਲਿਹਾਜ਼ ਨਾਲ ਉਹ ਦੇਸ਼ ਵਿੱਚ ਕਹਿ ਲਓ ਕਿ ਇਸ ਗਰੋਥ ਦੇ ਮਾਮਲੇ 'ਚ ਸਭ ਤੋਂ ਪਹਿਲੇ ਨੰਬਰ ਤੇ ਆ। ਤੇ ਪੰਜਾਬ ਇਤਿਹਾਸਕ ਧਰਤੀ, ਕਿੰਨਾ ਕੁਛ ਆ, ਤਾਂ ਹੁਣ ਸਾਡੇ ਟੂਰਿਜ਼ਮ ਵਧਣ ਦੀ ਥਾਂ ਤੇ ਘਟਣਾ ਸਟਾਰਟ ਹੋ ਗਿਆ। ਜ਼ਿੰਮੇਵਾਰੀ ਕਿਹਨੇ ਲੈਣੀ ਆ, ਇਹ ਆਪਾਂ ਵੀ ਜਾਣਦੇ ਹਾਂ।
ਤੇ ਜ਼ਿੰਮੇਵਾਰੀਆਂ ਲੈਣ ਵਾਲੇ ਵੀ ਜਾਣਦੇ ਆ। ਹਾਲਾਂਕਿ ਜੇ ਤੁਸੀਂ ਦੇਖੋ ਤਾਂ ਇੱਕ ਹੋਰ ਨਮੋਸ਼ੀ ਹੈ, ਹਰਿਆਲੀ ਦੇ ਮਾਮਲੇ 'ਚ ਕੇਰਲ ਜਿਹੜਾ ਹੈ ਉਹ ਅੱਜ ਵੀ ਟੌਪ ਤੇ ਆ ਤੇ ਪੰਜਾਬ ਦਾ ਫੋਰੈਸਟ ਕਵਰ ਵੀ ਘਟਿਆ। ਠੀਕ ਹੈ ਜੀ, ਜੇ ਆਪਾਂ ਦੇਖੀਏ ਤਾਂ ਫੋਰੈਸਟ ਕਵਰ ਜਿਹੜਾ ਸੀਗਾ ਤੇਈ ਚ ਸਾਡਾ ਜੇ ਵਰਗ ਕਿਲੋਮੀਟਰ ਦੇ ਲਿਹਾਜ਼ ਨਾਲ ਦੇਖੋ ਤੇ ਅਠਾਰਾਂ ਸੌ ਛਿਆਲੀ ਵਰਗ ਕਿਲੋਮੀਟਰ ਸੀ, ਉਹ ਹੁਣ ਘਟ ਕੇ ਰਹਿ ਗਿਆ। ਜੇ ਆਪਾਂ ਇੱਕੀ ਦੇ ਮੁਕਾਬਲੇ ਗੱਲ ਕਰੀਏ ਤੇਈ ਦੇ ਵਿੱਚ ਉਹ ਘਟ ਕੇ ਰਹਿ ਗਿਆ ਅਠਾਰਾਂ ਸੌ ਛਿਆਲੀ ਵਰਗ ਕਿਲੋਮੀਟਰ, ਜਦ ਕਿ ਉਹ ਇੱਕੀ ਚ ਅਠਾਰਾਂ ਸੌ ਸੰਤਾਲੀ ਵਰਗ ਕਿਲੋਮੀਟਰ ਸੀ। ਮਤਲਬ ਕਿ ਇੱਕੀ ਦੇ ਮੁਕਾਬਲੇ ਤੇ ਦੋ ਸਾਲਾਂ 'ਚ ਵਧਣਾ ਤਾਂ ਕੀ ਸੀ, ਫੋਰੈਸਟ ਕਵਰ ਸਾਡਾ ਘਟ ਗਿਆ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਾਂ ਜਾਣਕਾਰੀ ਕਿ ਤੰਬਾਕੂ ਨੋਸ਼ੀ ਬਾਰੇ ਵੀ ਇੱਕ ਰਿਪੋਰਟ ਆਈ ਹੈ, ਮੈਂ ਉਹ ਵੀ ਤੁਹਾਡੇ ਲਈ ਖਾਸ ਤੌਰ ਤੇ ਡਾਊਨਲੋਡ ਕੀਤੀ ਸੀ। ਤਾਂ ਉਹਦੇ ਵਿੱਚ ਪੰਜਾਬ ਦਾ ਜਿਹੜਾ ਫਿਗਰ ਹੈ ਤੇਰਾਂ ਪੁਆਇੰਟ ਚਾਰ ਪਰਸੈਂਟ, ਯਾਨੀ ਲੋਕ ਜਿਹੜੇ ਆ ਤੰਬਾਕੂ ਉਤਪਾਦ ਸੇਵਨ ਕਰਦੇ ਆ, ਯਾਨੀ ਕੋਈ ਸਾਡੇ ਵਾਸਤੇ ਚੱਜ ਦੀ ਖਬਰ ਹੈ ਨਹੀਂ। ਹੁਣ ਅਸੀਂ ਇਸ ਨੂੰ ਬਿਹਤਰ ਕਿਵੇਂ ਕਰਨਾ ਹੈ, ਇਹਨਾਂ ਹਾਲਾਤਾਂ ਨੂੰ ਬਦਲਣਾ ਕਿੱਦਾਂ, ਉਹ ਸਾਡੇ ਮੁਅੱਜ਼ਜ਼ ਜਿਹੜੇ ਸਿਆਸਤਦਾਨ ਨੇ ਉਹ ਜਾਣਨ। ਹੁਣ ਹਾਲੇ ਪੰਜਾਬ, ਉਹਦੇ ਤੇ ਮੈਂ ਤੁਹਾਡੀ ਨਜ਼ਰ ਦੌੜਾਵਾਂਗਾ ਤੇ ਤੁਸੀਂ ਆਪਦੀ ਜਦੋਂ ਨਜ਼ਰ ਦੌੜਾਓਗੇ ਤੇ ਜ਼ਿਹਨ ਨੂੰ ਬਿਲਕੁਲ ਖੁੱਲ੍ਹਾ ਰੱਖਣਾ, ਸੋਚਣਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਮੈਂ ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਾਂਗਾ ਜੋ ਕਿ ਵੱਖ-ਵੱਖ ਰਿਸਰਚ, ਵੱਖ-ਵੱਖ ਰਿਪੋਰਟਾਂ, ਅਧਿਐਨ ਦੇ ਜ਼ਰੀਏ ਸਾਡੇ ਸਾਹਮਣੇ ਆਈਆਂ ਨੇ। ਮੈਂ ਅੱਜ ਸਪੈਸ਼ਲ ਨੋਟ ਕੀਤਾ, ਭਾਸਕਰ 'ਚ ਛਪੀਆਂ ਸਨ, ਤਾਂ ਮੈਂ ਉਹਨਾਂ ਨੂੰ ਤੁਹਾਡੇ ਵਾਸਤੇ ਨੋਟ ਕਰਕੇ ਕਿ